ਚੈਪਟਰ ਦਾ ਲਾਸਟ ਟੌਪਿਕ ਹੈ, ਸੌਖਾ ਹੈ, ਦੇਖਿਓ ਜ਼ਰਾ। ਰਿਲੇਸ਼ਨਸ਼ਿਪ ਹੈ M C ਦਾ, A C ਦਾ ਤੇ T C ਦਾ ਆਪਸ 'ਚ। ਬੇਸਿਕਲੀ ਇਹਦੇ ਵਿੱਚ ਆਪਾਂ M C ਤੇ A C ਬਾਰੇ ਜ਼ਿਆਦਾ ਗੱਲ ਕਰਾਂਗੇ, T C ਬਾਰੇ ਤਾਂ ਕੁਛ ਇੰਨੀ ਟੈਨਸ਼ਨ ਹੈ ਵੀ ਨਹੀਂ। ਜ਼ਰਾ ਗੌਰ ਕਰਿਓ। ਆ ਪਹਿਲਾ ਗੱਲ ਤਾਂ M C ਬਾਰੇ ਥੋੜਾ ਜਿਹਾ ਸਮਝ ਲਓ। ਮਾਰਜਨਲ ਵਰਡ ਬਹੁਤ ਆਉਂਦਾ ਆਪਣੇ ਕੋਲ microeconomics 'ਚ। ਬੇਸਿਕਲੀ ਮਾਰਜਨਲ ਦਾ ਮਤਲਬ ਹੁੰਦਾ ਹੈ ਚੇਂਜ। ਜਦੋਂ ਆਪਾਂ ਇੱਕ ਚੀਜ਼ ਵਧਾਈ, ਜਦੋਂ ਆਪਾਂ ਇੱਕ ਚੀਜ਼ ਵਧਾਈ, ਠੀਕ ਹੈ, ਰਿਲੇਟਿਵਲੀ, ਤਾਂ ਆਪਣੀ ਜਿਹੜੀ ਮੇਨ ਵੈਲਿਊ ਹੈ ਜਿਹਦੇ ਬਾਰੇ ਆਪਾਂ ਗੱਲ ਕਰ ਰਹੇ ਹਾਂ, ਉਹ ਕਿੰਨੀ ਵਧੀ। ਮਾਰਜਨਲ ਕੋਸਟ ਹੈ, ਮਾਰਜਨਲ ਪ੍ਰੋਡਕਟ ਵੀ ਹੈ, ਮਾਰਜਨਲ ਯੂਟਿਲਿਟੀ ਵੀ ਹੈ। ਇਹ ਮਾਰਜਨਲ ਵਰਡ ਵਾਰ-ਵਾਰ ਆਉਂਦਾ। ਮਾਰਜਨਲ ਦਾ ਮਤਲਬ ਹੀ ਹੈ ਚੇਂਜ। ਤਾਂ ਹੁਣ ਕੋਸਟ ਵਾਸਤੇ ਦੇਖਿਓ ਜ਼ਰਾ, M C is a change in total cost. ਕਦੋਂ ਆਏਗਾ? ਦੇਖੋ, ਮੈਂ ਪਹਿਲਾਂ ਕਿਹਾ ਨਾ, ਆਪਾਂ ਇੱਕ ਰਿਲੇਟਿਵ ਚੀਜ਼ ਦੇ ਵਿੱਚ ਚੇਂਜ ਕਰਾਂਗੇ, ਉਹਦੇ ਕਰਕੇ ਆਪਣੀ ਮੇਨ ਚੀਜ਼ 'ਚ ਚੇਂਜ ਆਏਗਾ। ਇੱਥੇ ਉਹ ਰਿਲੇਟਿਵ ਚੀਜ਼ ਕਿਆ ਹੈ? ਇੱਥੇ ਗੱਲ ਹੋ ਰਹੀ ਹੈ ਟੋਟਲ ਕੋਸਟ ਚੇਂਜ ਆ ਗਿਆ, ਮੇਨ ਆਪਣਾ ਕੋਸਟ ਬਾਰੇ ਗੱਲ ਹੈ। ਤੇ ਰਿਲੇਟਿਵ ਚੀਜ਼ ਕਿਆ ਹੈ? When an additional unit of output is produced, ਜਦੋਂ ਇੱਕ ਆਊਟਪੁੱਟ ਹੋਰ ਪ੍ਰੋਡਿਊਸ ਕੀਤਾ ਤਾਂ ਦੱਸੋ ਵੀ ਦੇਖੋ ਕਿੰਨਾ ਚੇਂਜ ਆ ਗਿਆ ਕੋਸਟ ਦੇ ਵਿੱਚ। ਫਾਰਮੂਲਾ ਇੱਕ ਤਾਂ ਆ ਹੈ ਮੋਸਟ ਇੰਪੋਰਟੈਂਟ ਫਾਰਮੂਲਾ, ਸਭ ਤੋਂ ਬੇਸਿਕ ਫਾਰਮੂਲਾ ਇਹ ਹੈ, T C N T C N one। ਜਿਵੇਂ ਆਪਾਂ ਅਗਰ ਆਪਾਂ ਵੈਲਿਊ ਪੁੱਟ ਕਰੀਏ, ਜਿਵੇਂ ਸਪੋਜ਼ ਕਰੋ M C ਪੰਜ ਪਤਾ ਕਰਨੀ ਹੈ, ਤਾਂ ਇੱਥੇ T C ਪੰਜ T C ਚਾਰ। ਕਦੇ ਕਦੇ ਆ ਫਾਰਮੂਲਾ ਵੀ ਕੰਮ ਆਏਗਾ, ਇਹਦੇ ਬਾਰੇ ਗੱਲ ਬਾਅਦ 'ਚ ਕਰਦੇ ਹਾਂ। ਇਹ ਵੈਸੇ ਹੈਗਾ delta T C upon delta Q। ਇਹ ਫਾਰਮੂਲਾ ਵੈਸੇ ਉਦੋਂ ਲੱਗਦਾ ਜਦੋਂ ਆਪਣੇ ਕੋਲ ਜਿਵੇਂ ਇੱਥੇ ਹੈ, ਪੰਜ ਚੋਂ ਚਾਰ ਮਾਈਨਸ ਕਰ ਰਹੇ ਹਾਂ, ਛੇ ਚੋਂ ਪੰਜ ਮਾਈਨਸ ਕਰ ਰਹੇ ਹਾਂ, ਮਤਲਬ ਗੈਪ ਬਿਲਕੁਲ ਇੱਕ ਦਾ ਹੀ ਹੈ ਸਿਰਫ। ਸੱਤ ਚੋਂ ਛੇ ਕਰਾਂਗੇ, ਅੱਠ ਚੋਂ ਸੱਤ ਕਰਾਂਗੇ। ਜਦੋਂ ਗੈਪ ਆਪਣੇ ਕੋਲ ਕੁਐਸਚਨ 'ਚ ਜ਼ਿਆਦਾ ਹੋਵੇ, ਜਿਵੇਂ ਲਾ ਲਓ ਇੱਕ ਆਪਾਂ ਨੂੰ T C ਅੱਠ ਦੇ ਰੱਖੀ ਹੈ, ਤਾਂ ਮੈਂ ਤੁਹਾਨੂੰ ਕਰਕੇ ਦਿਖਾ ਦਿੰਦਾ। ਜਿਵੇਂ ਸਪੋਜ਼ T C ਅੱਠ ਦੇ ਰੱਖੀ ਹੈ ਤੇ T C ਆਪਾਂ ਨੂੰ ਸਪੋਜ਼ ਕਰੋ ਪੰਜ ਦੇ ਰੱਖੀ ਹੈ, ਤਾਂ ਨੀਚੇ ਫਿਰ ਕੁਆਂਟੀਟੀ ਅੱਠ ਮਾਈਨਸ ਪੰਜ, ਇਹਦਾ ਚੱਕਰ ਪਏਗਾ ਫਿਰ ਉਹ, ਠੀਕ, ਚੇਂਜ ਨੀਚੇ ਫਿਰ ਡੈਲਟਾ ਕਿਊ ਵੀ ਆਊਗਾ ਵੀ ਕਿੰਨੀ ਕੁਆਂਟੀਟੀ ਚੇਂਜ ਆਇਆ। ਜ਼ਰੂਰੀ ਨਹੀਂ ਅੱਠ ਪੰਜ ਹੋਣ, ਉੱਥੇ ਵੈਲਿਊ ਕੋਈ ਹੋਰ ਹੋ ਸਕਦੀ ਹੈ। ਚਲੋ ਅੱਗੇ ਦੇਖਿਓ ਕੰਮ ਦੀ ਗੱਲ, ਟੇਬਲ ਨਾਲੇ ਫਾਰਮੂਲਾ ਤੁਹਾਨੂੰ ਡਿਟੇਲ ਸਮਝ ਆਏਗਾ ਟੇਬਲ 'ਚ। ਇੱਕ ਪਾਸੇ ਆਊਟਪੁੱਟ ਲਈ, ਇੱਕ ਪਾਸੇ T C ਲਈ। T C ਦਾ ਬਿਹੇਵੀਅਰ ਉਦਾਂ ਹੀ ਸ਼ੋ ਕਰਨਾ, ਮੂੰਹ ਉਠਾ ਕੇ ਆਪਾਂ ਨੰਬਰ ਨਹੀਂ ਲੈਣੇ ਜੀ, ਠੀਕ, ਬੜੇ ਪਿਆਰ ਨਾਲ ਸੋਚ ਸਮਝ ਕੇ ਦਿਮਾਗ ਲਗਾ ਕੇ ਨੰਬਰ ਲੈਣੇ ਨੇ। ਆ ਫਿਗਰਸ ਲੈਣੀਆਂ ਇੱਥੇ। ਫਿਗਰਸ ਕਿਵੇਂ ਲੈਣੀਆਂ ਨੇ? ਪਹਿਲਾਂ ਪਹਿਲਾਂ ਆਪਾਂ ਨੇ ਜਿਹੜੀ ਕੋਸਟ ਹੈ ਘਟਦੀ ਦਿਖਾਣੀ ਹੈ, ਫਿਰ ਵੱਧਦੀ ਦਿਖਾਵਾਂਗੇ। ਦਸ ਦਾ ਗੈਪ, ਫਿਰ ਅੱਠ ਦਾ, ਛੇ ਦਾ, ਚਾਰ ਦਾ, ਫਿਰ ਚਾਰ ਦਾ, ਫਿਰ ਛੇ ਦਾ, ਫਿਰ ਇਹ ਅੱਠ ਦਾ, ਫਿਰ ਇਹ ਸੋਲਾਂ ਦਾ।
ਠੀਕ, ਆਹੀ ਜਿਹੜਾ ਗੈਪ ਹੈ ਨਾ, ਇਸੇ ਨੂੰ ਹੀ ਐਮਸੀ ਬੋਲਦੇ ਆ। ਪਹਿਲਾਂ ਐਮਸੀ ਉਹ ਸਮਝ ਲਓ ਆਪਾਂ। ਮੈਂ ਇੱਥੇ ਵੈਸੇ ਏਸੀ ਵੀ ਕੱਢ ਕੇ ਦਿਖਾਇਆ। ਏਸੀ ਦਾ ਤੁਹਾਨੂੰ ਪਤਾ ਹੀ, ਆਪਾਂ ਪਿੱਛੇ ਕੱਢਿਆ ਟੀਸੀ ਡਿਵਾਈਡ ਬਾਈ ਆਊਟਪੁੱਟ। ਆ ਏਸੀ ਕੱਢ ਲਿਆ, ਵੀਹ ਡਿਵਾਈਡ ਬਾਈ ਇੱਕ, ਅਠਾਈ ਡਿਵਾਈਡ ਬਾਈ ਦੋ, ਚੌਂਤੀ ਡਿਵਾਈਡ ਬਾਈ ਤਿੰਨ, ਅਠੱਤੀ ਡਿਵਾਈਡ ਬਾਈ ਚਾਰ, ਬਿਆਲੀ ਡਿਵਾਈਡ ਬਾਈ ਪੰਜ, ਇਹ ਸਾਰਾ ਕੱਢ ਲਿਆ ਮੈਨੂੰ। ਤੇ ਹੁਣ ਇਸ ਤੋਂ ਬਾਅਦ ਦੇਖਿਓ, ਐਮਸੀ ਕੱਢਣ ਵਾਸਤੇ ਦਸ ਚੋਂ ਪਿੱਛੋਂ ਮਾਈਨਸ ਕਰੋ, ਕੁਝ ਹੈ ਹੀ ਨਹੀਂਗਾ ਪਿੱਛੇ, ਤਾਂ ਫਿਰ ਪਹਿਲਾਂ ਐਮਸੀ ਛੋੜ ਦਿਓ। ਐਮਸੀ ਇੱਥੇ ਕੀ ਆਏਗੀ? ਫਸਟ ਤੇ ਵੀਹ ਮਾਈਨਸ ਦਸ, ਦਸ ਆ ਗਿਆ। ਅਠਾਈ ਮਾਈਨਸ ਵੀਹ, ਅੱਠ ਆ ਗਿਆ। ਚੌਂਤੀ ਮਾਈਨਸ ਅਠਾਈ, ਛੇ ਆ ਗਿਆ। ਅਠੱਤੀ ਮਾਈਨਸ ਚੌਂਤੀ, ਚਾਰ ਆ ਗਿਆ। ਬਿਆਲੀ ਮਾਈਨਸ ਅਠੱਤੀ, ਚਾਰ ਆ ਗਿਆ। ਅਠਤਾਲੀ ਮਾਈਨਸ ਬਿਆਲੀ, ਛੇ ਆ ਗਿਆ। ਐਵੇਂ ਅੱਠ ਆ ਗਿਆ, ਐਵੇਂ ਸੋਲਾਂ ਆ ਗਿਆ। ਠੀਕ, ਤੇ ਜਦੋਂ ਇਹਦੀ ਫਿਗਰ ਬਣਾਓਗੇ, ਉਸ ਫਿਗਰ ਦੇ ਵਿੱਚ ਕੁਝ ਗੱਲਾਂ ਖਾਸ ਤੌਰ ਤੇ ਧਿਆਨ ਰੱਖਣੀਆਂ ਨੇ। ਅਗਰ ਜੇ ਸਹੀ ਵੀ ਨਾ ਬਣੀ, ਗੜਬੜ ਹੋਊਗੀ, ਕਿਉਂਕਿ ਆਪਾਂ ਧੱਕੇ ਨਾਲ ਐਸੀ ਫਿਗਰ ਬਣਾਉਣੀ ਹੈ। ਉਹਦੇ ਵਿੱਚ ਕੁਝ ਗੱਲਾਂ ਸਪੈਸ਼ਲ ਨੇ ਜੀ। ਜਦੋਂ ਬਣਾ ਕੇ ਦੇਖੋਗੇ, ਵੈਸੇ ਮੈਂ ਨੰਬਰ ਬਿਲਕੁਲ ਐਗਜ਼ੈਕਟ ਨਹੀਂ ਲਏ, ਮੈਂ ਜਸਟ ਐਵੇਂ ਤੁੱਕੇ ਨਾਲ ਬਣਾਤੀ, ਕਿਉਂਕਿ ਮੈਨੂੰ ਆਦਤ ਪਈ ਵੀ ਹੈ, ਮੈਨੂੰ ਪਤਾ ਫਿਗਰ ਉਹ ਕਿਹੋ ਜਿਹੀ ਬਣਦੀ ਹੈ। ਇਹ ਆਪਾਂ ਨੂੰ ਯਾਦ ਰੱਖਣਾ ਜ਼ਿਆਦਾ ਜ਼ਰੂਰੀ ਹੈ ਕਿ ਐਮਸੀ ਤੇ ਏਸੀ ਦਾ ਆਪਸ ਵਿੱਚ ਰਿਲੇਸ਼ਨ ਕਿਆ ਹੈ। ਉਹ ਰਿਲੇਸ਼ਨ ਤੁਹਾਨੂੰ ਬਸ ਮਾੜਾ ਜਿਹਾ ਸਮਝਾਣਾ, ਗੌਰ ਕਰਿਓ। ਸ਼ੁਰੂਆਤ ਵਿੱਚ ਐਮਸੀ ਘੱਟ ਹੁੰਦੀ ਹੈ, ਏਸੀ ਜ਼ਿਆਦਾ ਹੈ। ਦੇਖਿਓ ਜ਼ਰਾ, ਆਪਣਾ ਏਸੀ ਬਹੁਤ ਵੀਹ ਹੈ, ਚੌਦਾਂ, ਗਿਆਰਾਂ, ਇੱਥੇ ਦਸ, ਅੱਠ, ਛੇ, ਚਾਰ। ਸ਼ੁਰੂਆਤ ਚ ਏਸੀ ਜ਼ਿਆਦਾ, ਐਮਸੀ ਘੱਟ ਹੈ, ਪਰ ਬਾਅਦ ਵਿੱਚ ਏਸੀ ਘਟੀ ਜਾਂਦੀ ਪਈ ਹੈ, ਐਮਸੀ ਵਧਣ ਲੱਗ ਗਈ ਹੈ। ਬਸ ਆਹੀ ਚੀਜ਼ ਇੱਥੇ ਸ਼ੋ ਕਰਨੀ ਹੈ। ਤਾਂ ਓਬਵੀਅਸਲੀ ਹੁਣ ਕਿਤੇ ਦੋਨੋਂ ਜਾ ਕੇ ਟਕਰਾਣਗੀਆਂ ਆਪਸ ਚ। ਉਹ ਪੁਆਇੰਟ ਆ ਜਿਹੜਾ ਇੱਥੇ ਪੁਆਇੰਟ ਹੈ, ਇਹ ਪੁਆਇੰਟ ਬਹੁਤ ਸਪੈਸ਼ਲ ਹੈ, ਬਹੁਤ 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 ਖਾਸ ਹੈ। ਹਾਂ, ਇਹਨੂੰ ਕੋਈ ਇਕੁਇਲਿਬ੍ਰੀਅਮ ਵਗੈਰਾ ਪੁਆਇੰਟ ਐਸਾ ਕੋਈ ਨਾਮ ਨਾ ਦਿਓ ਪਲੀਜ਼। ਇਹ ਇੱਕ ਪੁਆਇੰਟ ਹੈ। ਇਸ ਪੁਆਇੰਟ ਦੀ ਸਪੈਸ਼ਲਿਟੀ ਇਹ ਹੈ, ਜਿੱਥੇ ਐਮਸੀ ਏਸੀ ਘਟਣਗੀਆਂ, ਉੱਥੇ ਆਹ ਲਿਖਿਆ ਪਿਆ, ਉਹ ਲੋਐਸਟ ਪੁਆਇੰਟ ਹੋਏਗਾ ਏਸੀ ਦਾ। ਦੇਖੋ, ਗੱਲ ਨੂੰ ਧਿਆਨ ਨਾਲ ਸਮਝਿਓ। ਆ ਪਹਿਲੇ ਦੋ ਪੁਆਇੰਟ ਬੜੇ ਇੰਪੋਰਟੈਂਟ ਨੇ ਆਬਜ਼ਰਵੇਸ਼ਨ ਚ। ਏਸੀ ਫਾਲ ਕਰੇ, ਜਦੋਂ ਏਸੀ ਘੱਟ ਹੈ, M C is lower than A C। ਜਿਸ ਟਾਈਮ ਏਸੀ ਫਾਲ ਕਰ ਰਹੀ ਹੈ, ਏਸੀ ਥੱਲੇ ਜਾ ਰਹੀ ਹੈ, ਜਦੋਂ ਐਵਰੇਜ ਕੋਸਟ ਘੱਟ ਜਾ ਘਟਦੀ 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 ਜਾ ਰਹੀ ਹੈ, ਤਾਂ ਐਮਸੀ ਉਸ ਟਾਈਮ ਨੀਚੇ ਨੀਚੇ ਰਹੂਗੀ। ਜੋ ਏਸੀ ਉੱਪਰ ਚੜ੍ਹਨੀ ਸਟਾਰਟ ਹੋਈ ਤੇ ਐਮਸੀ ਨੇ ਭੱਜ ਕੇ ਉਸ ਦੇ ਉੱਪਰ ਹੋ ਜਾਣਾ। ਐਮਸੀ ਪਹਿਲਾਂ ਉਸ ਤੋਂ ਨੀਚੇ ਸੀਗੀ, ਏਸੀ ਉਸ ਟਾਈਮ ਪਿਆਰ ਨਾਲ ਫਾਲ ਕਰ ਰਹੀ ਹੈ। ਜਦੋਂ ਏਸੀ ਨੇ ਉੱਪਰ ਜਾਣਾ ਸਟਾਰਟ ਕੀਤਾ, ਐਮਸੀ ਕਹਿੰਦੀ, ਲੈ ਮੈਂ ਕਿੱਥੇ ਪਿੱਛੇ ਰਹਿ ਜਾ। ਉਹ ਉਸ ਤੋਂ ਵੀ ਉੱਪਰ, ਫਿਰ ਉਸ ਤੋਂ ਪਹਿਲਾਂ ਉੱਪਰ ਛਾਲ ਮਾਰੂਗੀ। ਠੀਕ, ਜਿੱਥੇ ਟਕਰਾਣਗੀਆਂ, ਉਹ ਏਸੀ ਦਾ ਮਿਨੀਮਮ ਪੁਆਇੰਟ ਹੋਏਗਾ, ਲੋਐਸਟ ਪੁਆਇੰਟ ਹੋਏਗਾ। ਬਸ ਉਸੇ ਪੁਆਇੰਟ ਤੋਂ ਤੁਸੀਂ ਦਿਖਾਣਾ ਵੀ ਏਸੀ ਉੱਪਰ ਵੱਧ ਗਈ ਹੈ।
ਇਹ ਦੋਵਾਂ ਦਾ ਤਕੜਾ ਰਿਲੇਸ਼ਨਸ਼ਿਪ ਆ। ਆ ਤਿੰਨੇ ਆਬਜ਼ਰਵੇਸ਼ਨਸ ਆਪਾਂ ਪੇਪਰ ਦੇ ਵਿੱਚ ਆਨਸਰ 'ਚ ਲਿਖਣੀਆਂ ਨੇ। ਮੇਨ ਕੁਐਸਚਨ ਇਹ ਆ ਜਾਂਦਾ ਹੁੰਦਾ ਕਿ ਰਿਲੇਸ਼ਨਸ਼ਿਪ ਦੱਸੋ A C ਤੇ M C ਦਾ। ਤੇ ਅੱਜ ਦੀ ਵੀਡੀਓ ਵਿੱਚ ਬਸ ਇੰਨਾ ਕੁ ਹੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਜਲਦੀ ਹੀ, ਤੇ ਹੋਰ ਵੀਡੀਓਜ਼ ਦੇ ਲਈ ਤੁਹਾਨੂੰ ਨੀਚੇ ਡਿਸਕ੍ਰਿਪਸ਼ਨ 'ਚ ਲਿੰਕ ਮਿਲ ਜਾਣਗੇ। ਮੈਂ ਪੂਰੀ ਕੋਸ਼ਿਸ਼ ਕਰ ਰਿਹਾ ਕਿ MICROECONOMICS ਨਿਬੇੜ ਦਿੰਦੇ ਹਾਂ ਆ ਛੁੱਟੀਆਂ ਛੁੱਟੀਆਂ 'ਚ। ਚੰਗਾ ਜੀ, ਸਤਿ ਸ਼੍ਰੀ ਅਕਾਲ।